ਨੌਂ ਮਹੀਨਿਆਂ ਬਾਅਦ ਸਪੇਸ ਤੋਂ ਧਰਤੀ ਲਈ ਰਵਾਨਾ ਹੋਣਗੇ sunita williams. ਕੀ ਹੋ ਪਾਵੇਗੀ ਧਰਤੀ ਉੱਤੇ ਸਫਲ ਲੈਂਡਿੰਗ? ਭਾਰਤੀ ਮੂਲ ਦੀ astronaut sunita williams ਪਿਛਲੇ ਨੌਂ ਮਹੀਨਿਆਂ ਤੋਂ ਵੱਧ ਸਮੇਂ ਤੋਂ ਸਪੇਸ ਦੇ ਵਿੱਚ ਹੀ ਫਸੇ ਹੋਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਅੱਜ ਅਠਾਰਾਂ ਮਾਰਚ ਨੂੰ ਉਹ ਧਰਤੀ ਤੇ ਵਾਪਸ ਆਉਣ ਦੇ ਲਈ ਰਵਾਨਾ ਹੋਣਗੇ। ਹਾਲਾਂਕਿ ਸੁਨੀਤਾ ਦੇ ਰਿਟਰਨ ਮਿਸ਼ਨ ਦੇ ਵਿੱਚ ਬਹੁਤ ਸਾਰੇ ਜੋਖਿਮ ਵੀ ਨੇ। ਕੀ ਖਤਰੇ ਨੇ, ਆਓ ਜਾਣਦੇ ਹਾਂ। ਪਹਿਲਾਂ ਦੱਸ ਦਈਏ ਕਿ sunita williams ਨੂੰ ਸਪੇਸ ਦੇ ਵਿੱਚ ਨੌਂ ਮਹੀਨਿਆਂ ਤੋਂ ਵੱਧ ਸਮਾਂ ਬੀਤ ਚੁੱਕਿਆ ਹੈ। ਸੁਨੀਤਾ ਨੂੰ ਹੋਰ ਅਮਰੀਕੀ ਐਸਟ੍ਰੋਨੌਟ butch wilmore ਦੇ ਨਾਲ ਸਿਰਫ ਕੁਝ ਦਿਨ ਦੇ ਲਈ ਹੀ ਪੰਜ ਜੂਨ ਦੋ ਹਜ਼ਾਰ ਚੌਵੀ ਨੂੰ ਸਪੇਸ ਦੇ ਵਿੱਚ ਭੇਜਿਆ ਗਿਆ ਸੀ। ਉਦੋਂ ਤੋਂ ਹੀ ਦੋਨੇ ਹੀ ਸਪੇਸ ਦੇ ਵਿੱਚ ਫਸੇ ਹੋਏ ਨੇ। ਸੁਨੀਤਾ ਤੇ ਬੁੱਚ ਇਸ ਵੇਲੇ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੇ ਨੇ। nasa ਕਈ ਵਾਰ ਦੋਹਾਂ ਨੂੰ ਵਾਪਸ ਧਰਤੀ ਤੇ ਲਿਆਉਣ ਦੀ ਕੋਸ਼ਿਸ਼ ਕਰ ਚੁੱਕਿਆ ਹੈ, ਪਰ ਉਸ ਵਿੱਚ ਕਾਮਯਾਬੀ ਨਹੀਂ ਮਿਲੀ, ਜਿਸ ਵਜ੍ਹਾ ਕਰਕੇ ਹਰ ਵਾਰ nasa ਨੂੰ ਦੋਹਾਂ ਦੀ ਵਾਪਸੀ ਟਾਲਣੀ ਪਈ। ਪਰ ਹੁਣ ਸੁਨੀਤਾ ਦੀ ਧਰਤੀ ਤੇ ਵਾਪਸੀ ਦਾ ਰਸਤਾ ਸਾਫ਼ ਹੋ ਚੁੱਕਿਆ ਹੈ। ਸੁਨੀਤਾ ਅਠਾਰਾਂ ਮਾਰਚ ਨੂੰ ਧਰਤੀ ਤੇ ਵਾਪਸ ਆਉਣ ਦੇ ਲਈ ਰਵਾਨਾ ਹੋਣਗੇ। ਜਾਣਕਾਰੀ ਦੇ ਮੁਤਾਬਿਕ ਸੁਨੀਤਾ ਤੇ ਬੁੱਚ ਦੀ ਧਰਤੀ ਉੱਤੇ ਵਾਪਸੀ elon musk ਦੀ space research company SpaceX ਦੇ ਡਰੈਗਨ ਕੈਪਸੂਲ ਦੇ ਵਿੱਚ ਹੋਏਗੀ। ਸੁਨੀਤਾ ਦੇ ਰਿਟਰਨ ਮਿਸ਼ਨ ਦੇ ਵਿੱਚ ਬਹੁਤ ਸਾਰੇ ਜੋਖਿਮ ਨੇ। ਸੁਨੀਤਾ ਨੂੰ ਧਰਤੀ ਤੇ ਵਾਪਸ ਆਉਣ ਦੇ ਵਿੱਚ ਸਤਾਰਾਂ ਘੰਟੇ ਦਾ ਸਮਾਂ ਲੱਗ ਸਕਦਾ ਹੈ। ਉੱਥੇ ਹੀ ਹਾਲਾਂਕਿ ਉਹਨਾਂ ਦੇ ਰਿਟਰਨ ਮਿਸ਼ਨ ਦੇ ਵਿੱਚ ਬਹੁਤ ਸਾਰੇ ਜੋਖਿਮ ਵੀ ਨੇ, ਬਹੁਤ ਸਾਰੇ ਖਤਰੇ ਵੀ ਨੇ। ਸੁਨੀਤਾ ਤੇ ਐਸਟ੍ਰੋਨੌਟ ਜਿਸ ਡਰੈਗਨ ਕੈਪਸੂਲ ਦੇ ਵਿੱਚ ਧਰਤੀ ਤੇ ਵਾਪਸ ਆਉਣਗੇ, ਉਸ ਦਾ ਐਂਗਲ ਬਹੁਤ ਅਹਿਮ ਹੈ। ਧਰਤੀ ਦੇ ਵਾਯੂਮੰਡਲ ਵਿੱਚ ਪ੍ਰਵੇਸ਼ ਕਰਨ ਤੋਂ ਬਾਅਦ ਡਰੈਗਨ ਕੈਪਸੂਲ ਦੀ ਰਫ਼ਤਾਰ ਕੁਝ ਸਲੋ ਹੋ ਜਾਵੇਗੀ। ਜੇਕਰ ਇਸ ਦੌਰਾਨ ਸਪੇਸਕ੍ਰਾਫਟ ਦਾ ਐਂਗਲ ਥੋੜ੍ਹਾ ਵੀ ਬਦਲਿਆ ਗਿਆ ਤਾਂ ਬੇਹੱਦ ਖਤਰਨਾਕ ਹੋ ਸਕਦਾ ਹੈ। ਸਪੇਸਕ੍ਰਾਫਟ ਦਾ ਐਂਗਲ ਜੇਕਰ ਤਿੱਖਾ ਹੋਇਆ ਤੇ ਇਸ ਵਿੱਚ ਅੱਗ ਵੀ ਲੱਗ ਸਕਦੀ ਹੈ ਤੇ ਐਸਟ੍ਰੋਨੌਟਸ ਸੜ ਕੇ ਸੁਆਹ ਹੋ ਸਕਦੇ ਨੇ। ਉੱਥੇ ਹੀ ਉਥਲਾ ਐਂਗਲ ਹੋਣ ਤੇ ਸਪੇਸਕ੍ਰਾਫਟ ਵਾਯੂਮੰਡਲ ਦੀ ਪਰਤ ਦੇ ਨਾਲ ਟਕਰਾ ਕੇ ਵਾਪਸ ਸਪੇਸ ਦੇ ਵਿੱਚ ਪਰਤ ਜਾਏਗਾ ਤੇ ਉਸ ਦੇ ਔਰਬਿਟ ਦੇ ਵਿੱਚ ਹੀ ਜਾ ਕੇ ਫਸ ਜਾਏਗਾ। ਅਜਿਹੇ ਵਿੱਚ ਉਸ ਨੂੰ ਲੱਭਣ ਤੇ ਵਾਪਸ ਲਿਆਉਣ ਦੇ ਲਈ ਬਹੁਤ ਸਾਰੀ ਮੁਸ਼ੱਕਤ ਕਰਨੀ ਪੈ ਸਕਦੀ ਹੈ। ਜਾਣਕਾਰੀ ਦੇ ਮੁਤਾਬਿਕ ਡਰੈਗਨ ਕੈਪਸੂਲ ਦੇ ਵਿੱਚ ਸੋਲਾਂ ਡਰੈਕੋ ਥਰਸਟਰਸ ਲੱਗੇ ਹੋਏ ਨੇ, ਜੋ ਸਪੇਸ ਦੇ ਵਿੱਚ ਇਸ ਸਪੇਸਕ੍ਰਾਫਟ ਦੀ ਸਪੀਡ, ਕੰਟਰੋਲ, ਔਰਬਿਟ ਐਡਜਸਟਮੈਂਟ ਵਰਗੇ ਅਹਿਮ ਪਹਿਲੂਆਂ ਵਿੱਚ ਮੁੱਖ ਭੂਮਿਕਾ ਨਿਭਾਉਂਦੇ ਨੇ। ਜੇਕਰ ਵਾਪਸੀ ਦੇ ਦੌਰਾਨ ਇਹ ਥਰਸਟਰਸ ਫੇਲ ਹੋ ਗਏ ਤਾਂ ਡਰੈਗਨ ਕੈਪਸੂਲ ਸਪੇਸ ਦੇ ਵਿੱਚ ਹੀ ਰਹਿ ਜਾਏਗਾ ਤੇ ਐਸਟ੍ਰੋਨੌਟਸ ਦੇ ਕੋਲ ਸੀਮਿਤ ਆਕਸੀਜਨ ਤੇ ਪਾਵਰ ਸਪਲਾਈ ਹੀ ਬਚੇਗੀ, ਯਾਨੀ ਇੱਥੇ ਵੀ ਜਾਨ ਦਾ ਪੂਰਾ ਖਤਰਾ ਬਣਿਆ ਰਹੇਗਾ। ਉਸ ਤੋਂ ਬਾਅਦ ਵਾਯੂਮੰਡਲ ਦੇ ਵਿੱਚ ਫਿਰ ਤੋਂ ਪ੍ਰਵੇਸ਼ ਤੋਂ ਬਾਅਦ ਡਰੈਗਨ ਕੈਪਸੂਲ ਦੇ ਦੋ ਡਰੈਗ ਪੈਰਾਸ਼ੂਟਸ ਖੁੱਲ੍ਹਦੇ ਨੇ, ਜੋ ਇਸ ਨੂੰ ਸਥਿਰ ਰੱਖਦੇ ਨੇ।
ਤੇ ਉੱਥੇ ਹੀ ਇਸ ਵਿੱਚ ਲੱਗੇ ਚਾਰ ਮੇਨ ਪੈਰਾਸ਼ੂਟਸ ਲੈਂਡਿੰਗ ਦੇ ਦੌਰਾਨ ਇਸ ਦੀ ਸਪੀਡ ਨੂੰ ਘੱਟ ਰੱਖਦੇ ਨੇ। ਜੇਕਰ ਇਹ ਛੇ ਪੈਰਾਸ਼ੂਟਸ ਸਹੀ ਸਮੇਂ ਦੇ ਉੱਤੇ ਨਹੀਂ ਖੁੱਲਦੇ ਤਾਂ ਸਪੇਸਕ੍ਰਾਫਟ ਦੀ ਤੇਜ਼ ਟੱਕਰ ਹੋ ਸਕਦੀ ਹੈ। ਦੱਸ ਦਈਏ, ਨਾਸਾ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਿਕ ਅਠਾਰਾਂ ਮਾਰਚ ਨੂੰ ਸ਼ਾਮ ਕਰੀਬ ਪੰਜ ਵੱਜ ਕੇ ਸਤਵੰਜਾ ਮਿੰਟ ਤੇ sunita williams ਦੀ ਧਰਤੀ ਦੇ ਉੱਤੇ ਵਾਪਸੀ ਹੋ ਸਕਦੀ ਹੈ। ਦੋਹੇ ਬੀਤੇ ਸਾਲ ਦੋ ਹਜ਼ਾਰ ਚੌਵੀ ਜੂਨ ਦੇ ਵਿੱਚ ਬੋਇੰਗ ਦੇ starliner ਸਪੇਸਕ੍ਰਾਫਟ ਰਾਹੀਂ ਸਪੇਸ ਪਹੁੰਚੇ ਸਨ, ਪਰ ਯਾਨ ਦੇ ਵਿੱਚ ਤਕਨੀਕੀ ਖਰਾਬੀ ਦੇ ਚੱਲਦੇ ਵਾਪਸ ਨਹੀਂ ਪਰਤ ਸਕੇ। ਅਜਿਹੇ ਵਿੱਚ ਸਵਾਲ ਉੱਠਦਾ ਹੈ ਕਿ sunita williams ਤੇ butch wilmore ਨੂੰ ਧਰਤੀ ਤੇ ਵਾਪਸ ਆਉਣ ਤੋਂ ਬਾਅਦ ਕਿਸ ਤਰ੍ਹਾਂ ਦੀ ਸਿਹਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਪੇਸ ਦੇ ਵਿੱਚ ਗ੍ਰੈਵਿਟੀ ਘੱਟ ਹੋਣ ਦੇ ਕਰਕੇ ਸਿਹਤ ਤੇ ਕੀ ਅਸਰ ਪਏਗਾ? ਮੈਡੀਕਲ ਰਿਪੋਰਟਸ ਤੋਂ ਪਤਾ ਚੱਲਦਾ ਹੈ ਕਿ ਮਾਈਕਰੋਗ੍ਰੈਵਿਟੀ ਤੋਂ ਬਾਅਦ ਦੁਬਾਰਾ ਤੋਂ ਗ੍ਰੈਵਿਟੀ ਵਿੱਚ ਆਉਣ ਤੋਂ ਬਾਅਦ ਥਕਾਨ, ਚੱਲਣ ਦੇ ਵਿੱਚ ਦਿੱਕਤ ਤੇ ਨਾਲ ਹੀ ਸਰੀਰ ਦਾ ਬੈਲੈਂਸ ਬਣਾਏ ਰੱਖਣਾ ਇੱਕ ਚੈਲੰਜ ਤੋਂ ਘੱਟ ਨਹੀਂ ਹੁੰਦਾ। ਇਸ ਤੋਂ ਇਲਾਵਾ ਮਾਈਕਰੋਗ੍ਰੈਵਿਟੀ ਵਿੱਚ ਮਾਸਪੇਸ਼ੀਆਂ ਉਸ ਤਰ੍ਹਾਂ ਨਾਲ ਭਾਰ ਸਹਿਣ ਨਹੀਂ ਕਰ ਪਾਉਂਦੀਆਂ, ਜਿਸ ਦੇ ਕਰਕੇ ਅਗਲੇ ਕੁਝ ਮਹੀਨਿਆਂ ਤੱਕ ਸੁਨੀਤਾ ਨੂੰ ਮਸਲਸ ਅਟੋਰਫੀ ਦੀ ਦਿੱਕਤ ਵੀ ਹੋ ਸਕਦੀ ਹੈ। ਨਾਲ ਹੀ ਉਹਨਾਂ ਨੂੰ ਬੇਬੀ ਸਟੈਪਸ ਹੀ ਹੁਣ ਲੈਣੇ ਪੈਣਗੇ ਤੇ ਹੱਡੀਆਂ ਫ੍ਰੈਕਚਰ ਹੋਣ ਦਾ ਖਤਰਾ ਵੀ ਵਧਿਆ ਰਹੇਗਾ। ਫਿਲਹਾਲ ਨਜ਼ਰਾਂ ਸੁਨੀਤਾ ਤੇ ਦੂਸਰੇ ਐਸਟ੍ਰੋਨੌਟ ਦੀ ਵਾਪਸੀ ਤੇ ਹੈ ਤੇ ਨਾਲ ਹੀ ਕਿਹਾ ਜਾ ਰਿਹਾ ਕਿ ਅਠਾਰਾਂ ਮਾਰਚ ਯਾਨੀ ਕਿ ਅੱਜ ਪੰਜ ਵੱਜ ਕੇ ਸਤਵੰਜਾ ਮਿੰਟ ਸ਼ਾਮ ਨੂੰ ਉਹ ਧਰਤੀ ਦੇ ਉੱਤੇ ਲੈਂਡ ਕਰ ਸਕਦੇ ਨੇ ਤੇ ਹਰ ਪਾਸੇ ਇਹੀ ਦੁਆਵਾਂ ਹੋ ਰਹੀਆਂ ਨੇ ਕਿ sunita williams ਦੀ ਇਸ ਵਾਰ ਵਾਪਸੀ ਸੁਰੱਖਿਅਤ ਹੋਵੇ।